ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਐਸੇ ਦੀਨ ਦਿਆਲ ਤਿਲਕ ਜੰਜੂ ਦੇ ਰਾਖੇ ਹਿੰਦੀ ਚਾਦਰ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਅੱਜ ਦੁਨੀਆ ਭਰ ਦੇ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਗੁਰੂ ਘਰਾਂ ਦੇ ਵਿੱਚ ਪਹੁੰਚ ਰਹੀ ਹੈ, ਨਤਮਸਤਕ ਹੋ ਰਹੀ ਹੈ, ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰ ਰਹੀ ਹੈ। ਜਿੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਚਾਂਦਨੀ ਚੌਕ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਲੱਖਾਂ ਦੀ ਗਿਣਤੀ ਸੰਗਤਾਂ ਅੱਜ ਨਤਮਸਤਕ ਹੋ ਰਹੀ ਹੈ, ਉੱਥੇ ਹੀ ਤਸਵੀਰ ਸਾਂਝੀ ਕਰ ਰਹੇ ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ, ਉਹ ਪਾਵਨ ਪਵਿੱਤਰ ਸਥਾਨ ਜਿਸ ਸਥਾਨ ਤੇ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਠਵੰਜਾ ਸਾਲ ਨਿਵਾਸ ਕੀਤਾ। ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪਹਿਲਾ ਘਰ ਹੈ ਜੋ ਗੁਰੂ ਅਮਰਦਾਸ ਜੀ ਦੇ ਹੁਕਮ ਤੇ ਸ੍ਰੀ ਗੁਰੂ ਰਾਮਦਾਸ ਜੀ ਨੇ ਬਣਾਇਆ ਅਤੇ ਇਹ ਸ਼ਹਿਰ ਵਸਾਇਆ, ਜੋ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਮ ਦੇ ਨਾਲ ਪ੍ਰਸਿੱਧ ਹੈ। ਇਸੇ ਸਥਾਨ ਤੇ ਰਹਿੰਦੇ ਹੀ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਕੋਲ ਪੁੱਤਰ ਦੀ ਦਾਤ ਲੈਣ ਦੇ ਲਈ ਇੱਥੋਂ ਬੀੜ ਸਾਹਿਬ ਦੇ ਲਈ ਰਵਾਨਾ ਹੋਏ ਸੀ ਔਰ ਉਸ ਤੋਂ ਬਾਅਦ ਇਸੇ ਸਥਾਨ ਤੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਅਟਲ ਰਾਏ ਜੀ, ਬਾਬਾ ਅਲੀ ਰਾਏ ਜੀ, ਬਾਬਾ ਸੂਰਜਮਲ ਜੀ ਅਤੇ ਬੀਬੀ ਵੀਰੋ ਜੀ ਨੇ ਅਵਤਾਰ ਧਾਰਿਆ ਸੀ। ਤੋ ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿਸ ਨੂੰ ਛੇ ਗੁਰੂ ਸਾਹਿਬਾਨ ਦੀ ਛੋਹ ਪ੍ਰਾਪਤ ਹੈ। ਇਸੇ ਸਥਾਨ ਤੇ ਅੱਜ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਰਹੀ ਹੈ। ਜੇਕਰ ਸਮਾਗਮਾਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਹੈ। ਸਾਢੇ ਅੱਠ ਵਜੇ ਦੇ ਕਰੀਬ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣੇ। ਉਸ ਤੋਂ ਬਾਅਦ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਵਾਕ ਦੀ ਕਥਾ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਵੱਲੋਂ ਕੀਤੀ ਜਾਣੀ ਹੈ ਔਰ ਉਸ ਤੋਂ ਬਾਅਦ ਧਾਰਮਿਕ ਦੀਵਾਨ ਸਜਾਏ ਜਾਣਗੇ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਉਣਗੇ। ਤੋਂ ਅੱਜ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਇਸ ਪਾਵਨ ਪਵਿੱਤਰ ਸਥਾਨ ਤੇ ਫੁੱਲਾਂ ਦੇ ਨਾਲ ਬੇਹੱਦ ਸੁੰਦਰ ਸਜਾਵਟ ਕੀਤੀ ਗਈ ਹੈ ਔਰ ਪਿਛਲੇ ਕਈ ਦਿਨਾਂ ਤੋਂ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ, ਕਿਉਂਕਿ ਅੱਜ ਦੇ ਦਿਨ ਇੱਥੇ ਆ ਕੇ ਦਰਸ਼ਨ ਕੀਤੇ।
guruteghbahadur ਸਿਮਰਿਐ ਘਰ ਨੌ ਨਿਧਿ ਆਵੇ ਧਾਏ ਦੇ ਮਹਾਂਵਾਕਾਂ ਅਨੁਸਾਰ ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਹ ਪ੍ਰਕਾਸ਼ ਸਥਾਨ ਸ੍ਰੀ ਅੰਮ੍ਰਿਤਸਰ ਵਿਖੇ ਹੈ, ਗੁਰੂ ਕੇ ਮਹਿਲ, ਇਹਨਾਂ ਵਿਖੇ ਅੱਜ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਸਾਢੇ ਤਿੰਨ ਸੌ ਸਾਲਾ ਸਤਿਕਾਰ ਦੇ ਨਾਲ ਮਨਾ ਰਹੀਆਂ ਨੇ। ਸਵੇਰੇ ਅੰਮ੍ਰਿਤ ਵੇਲੇ ਜੋ ਕਿ ਗੁਰਬਾਣੀ ਦੇ ਪਾਠ ਹੋਏ ਨੇ, ਉਸ ਤੋਂ ਉਪਰੰਤ ਆਸਾ ਦੀ ਵਾਰ ਦੇ ਕੀਰਤਨ ਹੋਏ ਨੇ, ਭੋਗ ਪਏ ਨੇ। ਸਾਨੂੰ ਵੀ ਇਹ ਸਮਾਂ ਸੁਭਾਗ ਸਮਾਂ ਜਿਹੜਾ ਉਹ ਪ੍ਰਾਪਤ ਹੋਇਆ ਦਰਸ਼ਨ ਕਰਨ ਦਾ। ਅੱਜ ਦਰਸ਼ਨ ਕਰਨ ਵਾਸਤੇ ਅਸੀਂ ਇੱਥੇ ਆ ਕੇ ਨਤਮਸਤਕ ਹੋ ਕੇ ਬੜੇ ਪਿਆਰ ਸਹਿਤ ਗੁਰੂ ਕੋਲੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਇਹ ਜੋ ਗੁਰੂ ਸਾਹਿਬ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਇਹ ਬਲੀਦਾਨ ਹੈ, ਇਹਦੇ ਵਰਗਾ ਹੋਰ ਕੋਈ ਦੁਨੀਆ ਤੇ ਨਹੀਂ ਨਹੀਂ ਮਿਲਦੀ।
ਕੋਈ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ,
ਸੋ ਇਸ ਕਰਕੇ ਧੰਨ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਸਾਨੂੰ ਇਹ ਜੀਵਨ ਦੀ ਜਾਚ ਦੱਸੀ ਕਿ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਸੋ ਕਸ਼ਮੀਰੀ ਪੰਡਤਾਂ ਦੀ ਫਰਿਆਦ ਨੂੰ ਸੁਣ ਕੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਤੇ ਉਹਨਾਂ ਨੂੰ ਇਸ ਜੋ ਉਹਨਾਂ ਦਾ ਤਬਦੀਲ ਕਰ ਰਿਹਾ ਸੀ ਔਰੰਗਜ਼ੇਬ ਧਰਮ, ਉਹਨੂੰ ਬਚਾਉਣਾ ਕੀਤਾ। ਇਹ ਉਹਨਾਂ ਨੇ
ਤੇ ਇਸੇ ਕਰਕੇ ਉਹਨਾਂ ਨੂੰ ਤਿਲਕ ਜੰਜੂ ਦੇ ਰਾਖੇ ਕਿਹਾ ਜਾਂਦਾ।
ਇਸੇ ਕਰਕੇ ਉਹਨਾਂ ਨੂੰ ਤਿਲਕ ਜੰਜੂ ਦੇ ਰਾਖੇ ਕਿਹਾ ਜਾਂਦਾ ਹੈ। ਤੇ ਨਾਲ ਇਹਨਾਂ ਕਸ਼ਮੀਰੀ ਪੰਡਤਾਂ ਨੂੰ ਉਹਨਾਂ ਨੇ ਆਪਣੇ ਸੀਨੇ ਦੇ ਨਾਲ ਲਾਇਆ। ਗੁਰਬਾਣੀ ਦਾ ਵੀ ਫੈਸਲਾ ਹੈ, ਜੋ ਕੰਠ ਆਵੇ ਤੇ ਸਰਨ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦਾ ਔਰ ਦਰਸ਼ਨ ਕਰਕੇ ਨਿਹਾਲ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਣੈ ਸਗਲ ਵਸਤਾ ਕੇ, ਜਾਂ ਕਾ ਸਤਿਗੁਰ ਪੂਰਾ, ਜਾਂ ਕਾ ਸਤਿਗੁਰ ਪੂਰਾ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ ਕਟ ਮਰੈ, ਕਬਹੂ ਨਾ ਛਾਡੈ ਖੇਤ।
ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਉ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਚੱਲ ਮਾਤ ਨਾਨਕੀ ਦੇ ਛੇਵੇਂ ਗੁਰ ਦੇ ਲਾਲ ਪਿਆਰੇ, ਪੋਤੇ ਗੁਰ ਅਰਜਨ ਦੇ, ਸੋਢੀ ਕੁਲ ਦੇ ਰਾਜ ਦੁਲਾਰੇ। ਓਏ ਅੰਮ੍ਰਿਤਸਰ ਗੁਰ
ਗੁਰਮੈਲੀ ਜਨਮੇ ਗੁਰੂ ਪਵਿੱਤਰ ਥਾਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨਾਮੇ।
ਜੀ। ਗੁਰੂ ਪਿਤਾ ਨੇ ਤੱਕਿਆ ਜਾ, ਗੁਰੂ ਪਿਤਾ ਨੇ ਤੱਕਿਆ ਜਾ, ਸਭ ਤੋਂ ਛੋਟੇ ਪੁੱਤ ਨੂੰ ਆ ਕੇ ਇਹ ਤਿਆਗ ਮੁਜਸਮੇ ਨੇ ਓਏ ਆਖਿਆ ਮਸਤਕ ਰੇਖ ਤਕਾ ਕੇ।
ਉਹ ਮਾਇਆ ਵਿੱਚ ਇੰਨਾ ਰਹਿਣਾ ਬਣੇ ਵੈਰਾਗੀ ਸਾਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨਾਮੇ।
ਓ ਫੜ ਤੇਗ ਬਾਲ ਉਮਰੇ, ਫੜ ਤੇਗ ਫੜ ਤੇਗ ਬਾਲ ਉਮਰੇ, ਪੁਰ ਕਰਤਾਰ ਜੰਗ ਸੀ ਕੀਤਾ, ਸ੍ਰੀ ਗੁਰੂ ਤੇਗ ਬਹਾਦਰ ਦਾ ਅਰ ਰੁਤਬਾ ਗੁਰੂ ਪਿਤਾ ਤੋਂ ਲਿੱਤਾ।
ਨਾ ਹਿਰਦਿਓਂ ਸਹਿਜ ਗਿਆ, ਨਾ ਹਿਰਦਿਓਂ ਸਹਿਜ ਗਿਆ, ਬੇਸ਼ੱਕ ਦਾਤਾ ਤੇਗ ਚਲਾਵੇ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨਾਮੇ।
ਜੀ ਵੈਰਾਗੀ ਮੰਜ਼ਲ ਦਾ ਜੀ ਕੋਲਜ ਭੋਰਾ ਸਾਹਿਬ ਬਕਾਲੇ, ਵਰੇ ਛੱਬੀ ਨੌ ਮਹੀਨੇ ਤੇਰਾਂ ਦਿਨ ਦੇ ਸਮੇਂ ਉਜਾਲੇ।
ਬਾਬਾ ਬਕਾਲੇ ਹੈ, ਬਾਬਾ ਬਕਾਲੇ ਹੈ, ਅੱਠਵੇਂ ਗੁਰ ਦੇ ਸਹਿ ਸਿਰ ਨੌਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੌਵੇਂ।
ਜੀ ਜਹਾਜ਼ ਲਬਾਣੇ ਦਾ, ਜੀ ਜਹਾਜ਼ ਲਬਾਣੇ ਦਾ, ਜੀ ਜਹਾਜ਼ ਲਬਾਣੇ ਦਾ ਡੁੱਬਦਾ ਗੁਰੂ ਨੇ ਬੰਨੇ ਲਗਾਇਆ। ਆ ਗੁਰੂ ਲਾਦੋ ਮੱਖਣ ਨੇ ਕੋਠੇ ਚੜ ਸਭ ਨੂੰ ਸਮਝਾਇਆ।
ਭਜ ਬਾਈ ਗੁਰੂ ਗੇ, ਭਜ ਬਾਈ ਗੁਰੂ ਗੇ, ਭਜ ਬਾਈ ਗੁਰੂ ਗੇ, ਸਾਹਿਬਾ ਜਤ ਦਰਸ ਦਿਖਾਵੇ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੌਵੇਂ।
ਉਹ ਸੀ ਮਾਲ ਬਤਾਰ ਦਿੱਤਾ ਅਤੇ ਅਸਾਮ ਦੀ ਕਲੇ ਮੁਕਾਈ, ਜੋ ਪੁੱਤ ਲਈ ਤੜਫ ਰਹੇ ਦਰ ਤੋਂ ਦਾਤ ਰਤਨ ਦੀ ਪਾਈ।
ਜੋ ਸਾਹਿਬ ਤੋਂ ਬੜੀ ਹੈ, ਜੋ ਸਾਹਿਬ ਤੋਂ ਬੜੀ ਹੈ, ਜੋ ਸਾਹਿਬ ਤੋਂ ਬੜੀ ਹੈ, ਬਣਾਇਆ ਦਾਤੇ ਤੇ ਪਰਸਾਵੇਂ, ਮਨ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੌਵੇਂ।
ਉਹ ਮਾਤਾ ਦੇ ਨਾਂ ਉੱਤੋਂ ਨਾਨਕ ਚੱਕ ਜੋ ਧਾਮ ਵਸਾਇਆ, ਜਦ ਆਏ ਗੋਬਿੰਦ ਜੀ ਤਾਂ ਫਿਰ ਆਨੰਦਪੁਰੀ ਫਰਮਾਇਆ।
ਜੋ ਸਾਹਿਬ ਤੋਂ ਬੜੀ ਹੈ, ਜੋ ਸਾਹਿਬ ਤੋਂ ਬੜੀ ਹੈ, ਜੋ ਸਾਹਿਬ ਤੋਂ ਬੜੀ ਹੈ, ਬਣਾਇਆ ਦਾਤੇ ਦੇ ਪਰਸਾਵੇਂ, ਮਨ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੌਵੇਂ।
ਓ ਰੂਪ ਭਾਰਤ ਮਾਤਾ ਦੀ ਓ ਜਾਸੀ ਦਰ ਤੇ ਆ ਕੁਰਲਾਈ ਹੋ, ਰੂਪ ਭਾਰਤ ਮਾਤਾ ਦੀ ਜਾਸੀ ਦਰ ਤੇ ਆ ਕੁਰਲਾਈ, ਓ ਬਾਂਹ ਫੜ ਕੇ ਪੰਡਤਾਂ ਦੀ ਉਹ ਦਾਤੇ ਸਿਰ ਦੇ ਨਾਲ ਨਿਭਾਈ।
ਦਿੱਲੀ ਤੋਂ ਦੁਖੀਆਂ ਨੂੰ, ਦਿੱਲੀ ਤੋਂ ਦੁਖੀਆਂ ਨੂੰ, ਦਿੱਲੀ ਤੋਂ ਦੁਖੀਆਂ ਨੂੰ ਦਾਤਾ ਤੂੰ ਹੀ ਗਲੇ ਲਗਾਵੇ,
ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇ। ਹੋ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੂ ਬਡੂ ਕਲੂ ਮੈਂ ਸਾਕਾ, ਸਾਧਨ ਹੇਤ ਇਤ ਜਿਨ ਕਰਹੀ, ਸੀਸ ਦਿਆ ਪਰ ਸੀ ਨਾ ਉਚਰੀ। ਐਸੇ ਮਹਾਨ ਨੌਵੇਂ ਗੁਰਦੇਵ ਜੀ ਦਾ ਸ਼ਹੀਦੀ ਦਿਹਾੜਾ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ, ਜੋ ਕਿ ਬੜੀ ਚੜ੍ਹਦੀ ਕਲਾ ਦੇ ਨਾਲ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਗੁਰਦੁਆਰਾ ਗੁਰੂ ਕਾ ਮਹਿਲ ਵਿਖੇ ਮਨਾਈ ਜਾ ਰਹੀ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ।
ਬਹੁਤ ਵਧੀਆ ਲੱਗਾ ਜੀ, ਗੁਰੂ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆ, ਸੰਗਤਾਂ ਮਨਾ ਰਹੀਆਂ ਜੀ ਜਾਹੋ ਜਲਾਲ ਦੇ ਨਾਲ, ਬੜਾ ਚਾਅ ਸੰਗਤਾਂ ਦੇ ਵਿੱਚ ਜੀ। ਅਨੰਦਪੁਰ ਸਾਹਿਬ ਵੀ ਬਹੁਤ ਵੱਡੇ ਸਮਾਗਮ ਹੋ ਰਹੇ ਨੇ, ਸ਼੍ਰੋਮਣੀ ਕਮੇਟੀ ਦਾ ਬਹੁਤ ਵਧੀਆ ਉਪਰਾਲਾ ਜੀ, ਕਰਨੇ ਚਾਹੀਦੇ ਜੀ ਸਭ ਨੂੰ, ਪਰਮਾਤਮਾ ਆਪਣੇ ਗੁਰਾਂ ਨੂੰ ਯਾਦ ਕਰਨਾ ਚਾਹੀਦਾ ਜੀ। ਉਹਨਾਂ ਨੇ ਸਾਡੇ ਵਾਸਤੇ ਬੜੀ ਤਗੜੀ ਸਹਾਇਤਾ ਦਿੱਤੀ ਜੀ।
ਹਾਂਜੀ, ਅੱਜ ਉਹਨਾਂ ਦੀ ਸ਼ਹਾਦਤ ਦਾ ਕਰਕੇ ਅਸੀਂ ਆਜ਼ਾਦੀ ਮਾਣ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੇ ਸਾਕਾ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਸਾਢੇ ਤਿੰਨ ਸੌ ਸਾਲਾਂ ਸਮੂਹ ਸੰਗਤਾਂ ਜਦੋਂ ਕਿਰਪਾ ਰਾਮ ਜੀ ਅਤੇ ਪੰਡਤ ਗੁਰੂ ਜੀ ਕੋਲ ਆਏ ਆਪਣੇ ਧਰਮ ਦੀ ਰਾਖੀ ਲਈ, ਉਦੋਂ ਗੁਰੂ ਜੀ ਨੇ ਸੀਸਗੰਜ ਸਾਹਿਬ ਵਿੱਚ ਜਾ ਕੇ ਚਾਂਦਨੀ ਚੌਕ ਵਿੱਚ ਆਪਣਾ ਸੀਸ ਦਿੱਤਾ ਅਤੇ ਹਿੰਦੂ ਧਰਮ ਦੀ ਰੱਖਿਆ ਕੀਤੀ। ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਪਵਿੱਤਰ ਦਿਨ ਹੈ। ਅੱਜ ਦੇ ਦਿਨ ਸਮੂਹ ਸੰਗਤਾਂ ਗੁਰੂ ਕੇ ਮਹਿਲ ਵਿਖੇ, ਅਨੰਦਪੁਰ ਸਾਹਿਬ ਵਿਖੇ, ਸੀਸਗੰਜ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ। ਨਾਨਕ ਗੁਰੂ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਹੈ ਦੁਨੀਆ ਆਬਾਦ ਤੇਰੀ। ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਵੇਂ, ਫਿਰ ਵੀ ਰਹੇਗੀ ਰੂਹ ਆਜ਼ਾਦ ਤੇਰੀ। ਤੱਤੀ ਤਵੀ ਤੇ ਬੈਠ ਕੇ ਕਿਸੇ ਭੰਵਰੇ, ਕਰਨੀ ਸਬਰ ਦੀ ਦੱਸੀ ਏ ਜੰਗ ਤੈਨੂੰ। ਆਸ਼ਿਕ ਕਿਸੇ ਨੇ ਚਾਂਦਨੀ ਚੌਂਕ ਅੰਦਰ ਮਰ ਕੇ ਦੱਸਿਆ ਜੀਵਨ ਦਾ ਢੰਗ ਤੈਨੂੰ। ਮਸਤੀ ਲੱਥੀ ਨਾ ਤੇਰੀ ਮਸਤਾਨਿਆ ਓਏ, ਦਿੱਤਾ ਸਮੇਂ ਨੇ ਸੂਲੀ ਤੇ ਟੰਗ ਤੈਨੂੰ। ਜਿਵੇਂ ਜਿਵੇਂ ਸੜੇ ਤੂੰ ਭੱਠੀਆਂ ਵਿੱਚ ਪੈ ਕੇ, ਤਿਵੇਂ ਤਿਵੇਂ ਚੜੇ ਪਰਵਾਨਿਆਂ ਰੰਗ ਤੈਨੂੰ। ਜਿਹੜਾ ਹੈਗਾ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ। ਸਾਰੀਆਂ ਸੰਗਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਜਦਾ ਕਰ ਰਹੀਆਂ ਹਨ ਅਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰ ਰਹੀਆਂ ਹਨ।
ਗਗਨਦੀਪ ਸਿੰਘ ਮੀਰਾਂਕੋਟ, ਮੈਂ ਮੈਲਬਨ ਤੋਂ ਆਇਆ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪਾਵਨ ਦਿਹਾੜੇ ਮੌਕੇ ਗੁਰਦੁਆਰਾ ਗੁਰੂ ਕੇ ਮਹਿਲ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਦੇ ਦਰਸ਼ਨ?
ਇੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਦੇ ਜਨਮ ਸਥਾਨ ਹੈ ਤੇ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਮੈਂ ਕੋਟਨ ਕੋਟਨ ਪ੍ਰਣਾਮ ਕਰਦਾ।
ਕਿੰਨਾ ਕੁ ਆਪਣੇ ਆਪ ਨੂੰ ਵਡਭਾਗਾ ਮੰਨਦੇ ਹੋ, ਕਰਮਾਂ ਵਾਲਾ ਮੰਨਦੇ ਹੋ, ਅੱਜ ਦੇ ਦਿਨ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਦੇ ਦਰਸ਼ਨ ਕੀਤੇ?
ਇਹ ਬੜੀ ਵੱਡੀ ਸ਼ਹਾਦਤ ਸੀ ਉਦੋਂ। ਇੱਕ ਜਿਹੜੇ ਅਸੀਂ ਕਹਿ ਰਹੇ ਹਿਊਮਨ ਰਾਈਟਸ ਦੀ ਗੱਲ ਅੱਜ ਕਰਦੇ ਆ, ਉਸ ਤੋਂ ਦੋ ਸੌ ਪਚੱਤਰ ਸਾਲਾਂ ਬਾਅਦ ਹਿਊਮਨ ਰਾਈਟਸ ਚਾਰਟਰ ਆਇਆ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਹਿਊਮਨ ਰਾਈਟ ਦੀ ਐਗਜ਼ਾਮਪਲ ਉਦੋਂ ਸੈੱਟ ਕਰਤੀ ਸੀ ਦੋ ਸੌ ਪਚੱਤਰ ਸਾਢੇ ਤਿੰਨ ਸੌ ਸਾਲ ਪਹਿਲਾਂ, ਤੇ ਉਹਦੀ ਆਪਾਂ ਸ਼ਤਾਬਦੀ ਅੱਜ ਮਨਾ ਰਹੇ ਹਾਂ ਤੇ ਬੜੇ ਭਾਗਾਂ ਵਾਲੇ ਵੀ ਅਸੀਂ ਸ਼ਤਾਬਦੀ 'ਚ ਹਾਜ਼ਰ ਹੋ ਕੇ ਇਹਨੂੰ ਸ਼ਮੂਲੀਅਤ ਕਰ ਰਹੇ ਇੱਥੇ, ਤੇ ਕੋਟਨ ਕੋਟਨ ਧੰਨਵਾਦ ਹੈ ਗੁਰੂ ਸਾਹਿਬ ਦਾ ਕਿ ਸਾਨੂੰ ਇਹ ਮੌਕਾ ਮਿਲਿਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਗੁਰੂ ਕਾ ਮਹਿਲ ਇਸ ਸਥਾਨ ਦਾ ਨਾਂ ਹੈ, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਹੋਇਆ। ਇਹ ਜਨਮ ਲੈਣ ਤੋਂ ਬਾਅਦ ਗੁਰੂ ਸਾਹਿਬ ਨੇ, ਇਹਨਾਂ ਦੇ ਸਤਿਕਾਰਯੋਗ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਇਹਨਾਂ ਦਾ ਨਾਂ ਤੇਗਮਲ ਸੀ ਤੇ ਉਹਨਾਂ ਨੇ ਤੇਗ ਦਾ ਧਨੀ ਹੋ ਕੇ ਇਹਨਾਂ ਦਾ ਨਾਂ ਤੇਗ ਬਹਾਦਰ ਰੱਖਿਆ ਸੀ, ਕਿਉਂਕਿ ਏਡੇ ਤੇਗ ਦੇ ਧਨੀ ਸੀ। ਇਹਨੇ ਗੁਰੂ ਦੇ ਘਰ 'ਚ ਜਿੰਨੇ ਵੀ ਗੁਰੂ ਸਾਹਿਬ ਦੇ ਉਹਨਾਂ ਦੇ ਸਾਹਿਬਜ਼ਾਦੇ ਹੋਏ, ਉਹਨਾਂ ਨੂੰ ਜਿੱਥੇ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਸੀ, ਉਹਨਾਂ ਨੂੰ ਸ਼ਸਤਰ ਵਿੱਦਿਆ ਦਿੱਤੀ ਜਾਂਦੀ ਸੀ। ਉਹਨਾਂ ਕਰਕੇ ਹੀ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਇਹਨਾਂ ਨੂੰ ਤੇਗ ਹੋਰਾਉਂਦੇ ਵੇਖਿਆ ਤਾਂ ਉਹਨਾਂ ਨੇ ਕਿਹਾ ਤੇਗ ਬਹਾਦਰ ਇਹਨਾਂ ਦਾ ਨਾਂ ਰੱਖਿਆ। ਇਹ ਬੜੀ ਲੰਮੀ ਇੱਕ ਹਿਸਟਰੀ ਹੈ। ਜਦੋਂ ਗੁਰੂ ਸਾਹਿਬ ਨੇ, ਅੱਠਵੇਂ ਪਾਤਸ਼ਾਹ ਨੇ ਗੁਰੂ ਕ੍ਰਿਸ਼ਨ ਹਰਕ੍ਰਿਸ਼ਨ ਸਾਹਿਬ ਜੀ ਨੇ ਇੱਕ ਕਿਰਪਾ ਕੀਤੀ ਸੀ, ਗੁਰੂ ਬਾਬਾ ਬਕਾਲੇ ਉਹਨਾਂ ਹੁਕਮ ਕੀਤਾ ਸੀ। ਉਸ ਵੇਲੇ ਬੜਾ ਕੋਤਕ ਹੋਇਆ, ਪਖੰਡੀ ਸਾਧੂ ਬਾਈ ਮੰਜੀਆਂ ਡਾਹ ਕੇ ਬਹਿ ਗਏ। ਉਸ ਵੇਲੇ ਇੱਕ ਵਪਾਰੀ ਸੀ ਰਾਖੀ ਸ਼ਾਹ, ਮੱਖਣ ਮੱਖਣ ਸ਼ਾਹ, ਉਹਨਾਂ ਨੇ ਆ ਕੇ ਇਹ ਗੁਰੂ ਸਾਹਿਬ ਜੀ ਦਾ ਪਾਕ ਕੀਤਾ, ਕਿਉਂਕਿ ਉਹਨੇ ਇੱਕ ਸੁਖਨਾ ਸੁੱਖੀ ਸੀ, ਉਹਨਾਂ ਦਾ ਬੜੇ ਵੱਡਾ ਜਹਾਜ਼ ਡੁੱਬ ਰਿਹਾ ਸੀ, ਉਹਨਾਂ ਅਰਦਾਸ ਕੀਤੀ ਸੀ। ਉਹ ਗੁਰਲੱਧ ਬਾਬਾ ਬਕਾਲਾ ਸਾਹਿਬ ਵਿੱਚ ਪ੍ਰਗਟ ਹੋਏ। ਉਸ ਤੋਂ ਬਾਅਦ ਇਹ ਇੱਕ ਬੜਾ ਵੱਡਾ ਇੱਕ ਬੜਾ ਵੱਡਾ ਸਿਲਸਿਲਾ ਸੀ। ਉਸ ਔਰੰਗਜ਼ੇਬ ਦੀ ਸਰਕਾਰ ਨੇ ਹਿੰਦੂ ਧਰਮ ਦੇ ਜੰਜਾਊ ਲਾਉਣ ਦਾ ਬੜਾ ਵੱਡਾ ਉਪਰਾਲਾ ਕਰ ਰਿਹਾ ਸੀ। ਸਵਾ ਸਵਾ ਮਣ ਲੋਕਾਂ ਦੀ ਜੰਜਾਊ ਲਾ ਕੇ ਉਹਨਾਂ ਨੂੰ ਹਿੰਦੂ ਧਰਮ ਤੋਂ ਮੁਸਲਮਾਨ ਧਰਮ ਤਬਦੀਲ ਕਰਨ ਲਈ ਕਹਿ ਰਿਹਾ ਸੀ। ਉਸ ਵੇਲੇ ਕਿਰਪਾ ਰਾਮ ਦੀ ਗਵਾਹੀ ਵਿੱਚ ਕਸ਼ਮੀਰੀ ਪੰਡਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਅਨੰਦਪੁਰ ਸਾਹਿਬ ਵਿਖੇ ਗਏ। ਉਹਨਾਂ ਬੇਨਤੀ ਕੀਤੀ, ਗੁਰੂ ਸਾਹਿਬ ਵੀ ਇਹ ਇੱਕ ਐਸਾ ਰਾਜ ਆ ਜਿਹੜਾ ਸਾਨੂੰ ਧਰਮ ਤਬਦੀਲ ਕਰਨ ਕਹਿ ਰਿਹਾ, ਸਾਡੇ ਕਤਲ ਹੋ ਰਹੇ ਆ, ਤੁਸੀਂ ਕਿਰਪਾ ਕਰੋ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੌ ਸਾਲ ਦੀ ਅਵਸਥਾ ਸੀ, ਉਹ ਗੁਰੂ ਸਾਹਿਬ ਦੇ ਕੋਲ ਹੀ ਬੈਠੇ ਸੀ। ਉਹਨਾਂ ਨੇ ਕਿਹਾ ਵੀ ਇਹ ਇਦਾਂ ਨਹੀਂ ਹੋਣਾ, ਕੋਈ ਮਹਾਂਪੁਰਖ ਨੂੰ ਕੁਰਬਾਨੀ ਦੇਣੀ ਪੈਣੀ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਤੁਹਾਡੇ ਨਾਲ ਵੱਡਾ ਮਹਾਂਪੁਰਖ ਕਿਹੜਾ? ਉਸ ਕੜੀ ਨੂੰ ਲੈ ਕੇ ਗੁਰੂ ਸਾਹਿਬ ਨੇ ਚਾਰ ਆਪਣੇ ਪਿਆਰੇ ਸਿੱਖ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਬਾਬਾ ਜੀਵਨ ਸਿੰਘ ਜੀ ਨੂੰ, ਪੰਜਵਾਂ ਸਿੱਖ ਉਹ ਸੀ ਜਿਹੜੇ ਪੈਦਲ ਯਾਤਰਾ ਕਰਕੇ ਆਨੰਦ ਦਿੱਲੀ ਪਹੁੰਚੇ। ਉਸ ਵੇਲੇ ਦਿੱਲੀ ਜਾ ਕੇ ਜੋ ਉਸ ਸਮੇਂ ਦੀ ਸਰਕਾਰ ਸੀ, ਉਹਨਾਂ ਨੇ ਉਹਨਾਂ ਨੂੰ ਬਲਿਦਾਨ ਦਿੱਤਾ। ਔਰ
ਅੱਜ ਭਾਜੀ ਕਿੰਨਾ ਕੁ ਆਪਣੇ ਨੂੰ ਬਲੈਸਡ ਫੀਲ ਕਰ ਰਹੇ ਹੋ ਕਿ ਅੱਜ ਇਸ ਪਾਵਨ ਦਿਹਾੜੇ ਮੌਕੇ ਗੁਰੂ ਕੇ ਮਹਿਲ ਦੇ ਦਰਸ਼ਨ ਕੀਤੇ?
ਇਹ ਬੜੇ ਬੜੇ ਭਾਗੇ ਸਮਝਦੇ ਆ ਕਿ ਅਸੀਂ ਉਸ ਅੰਮ੍ਰਿਤਸਰ ਸ਼ਹਿਰ ਵਿੱਚ ਜੰਮੇ ਪਲੇ ਆ, ਜਿੱਥੇ ਏਡੇ ਏਡੇ ਵੱਡੇ ਗੁਰੂ ਰਾਮਦਾਸ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਹੋਈਆਂ, ਜਿਨ੍ਹਾਂ ਨੇ ਜਨਮ ਲੈ ਕੇ ਇਸ ਸਥਾਨ ਨੂੰ ਪਵਿੱਤਰ ਕੀਤਾ, ਇੱਥੇ ਏਡੇ ਏਡੇ ਵੱਡੇ ਸਥਾਨ ਧਾਰਮਿਕ ਦੀ ਸੇਵਾ ਕੀਤੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਸ਼ਾਨੀ ਸ਼ਹਾਦਤ ਦੇ ਤਿੰਨ ਸੌ ਪੰਜਾਹ ਸਾਲ ਪੂਰੇ ਹੋਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਸ਼ਤਾਬਦੀ ਸਮਾਗਮ ਦੇ ਰੂਪ ਵਿੱਚ ਪ੍ਰੋਗਰਾਮ ਉਲੀਕੇ ਗਏ ਆ, ਜੋ ਆਨੰਦ ਅਨੰਦਪੁਰ ਸਾਹਿਬ ਵਿਖੇ ਮਿਤੀ ਇੱਕੀ ਤੋਂ ਲੈ ਕੇ ਉਨੱਤੀ ਤੱਕ ਨਿਰੰਤਰ ਚਾਲੂ ਹਨ। ਉਸੇ ਲੜੀ ਦੇ ਤਹਿਤ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੋਣ ਦੇ ਨਾਤੇ ਇੱਥੇ ਵੀ ਸ਼ਹੀਦੀ ਦਿਹਾੜੇ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਤਹਿਤ ਕੱਲ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸ੍ਰੀ ਤਕਰੀਬਨ ਬਾਰਾਂ ਵਜੇ ਦੇ ਕਰੀਬ ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਵਿੱਚ ਇਕੱਠ ਹੋ ਕੇ ਸਾਡੇ ਜਿਹੜਾ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਪੜਾਅ ਦਰ ਪੜਾਅ ਦਰ ਹੁੰਦਾ ਹੋਇਆ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸੰਪੰਨ ਹੋਇਆ ਸੀਗਾ। ਭੋਗਾਂ ਉਪਰੰਤ ਰਾਗੀ ਜਥੇ ਵੱਲੋਂ ਕੀਰਤਨ ਦੀ ਸੇਵਾ ਲਾਈ ਗਈ। ਉਪਰੰਤ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਵੱਲੋਂ ਅੱਜ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਆਏ ਹੁਕਮਨਾਮੇ ਦੀ ਕਥਾ ਵਿਚਾਰ ਤੇ ਅੱਜ ਦੇ ਦਿਹਾੜੇ ਦੀ
ਗੁਰਮਤਿ ਵਿਚਾਰ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ। ਇਸ ਤੋਂ ਉਪਰੰਤ ਅੱਜ ਸਾਰਾ ਦਿਨ ਨਿਰੰਤਰ ਇਸ ਸਥਾਨ ਤੇ ਗੁਰਬਾਣੀ ਦੇ ਪ੍ਰਵਾਹ ਚੱਲਦੇ ਰਹਿਣਗੇ, ਜਿਨ੍ਹਾਂ ਵਿੱਚ ਸ਼ਬਦ ਕੀਰਤਨ, ਢਾਡੀ ਵਾਰਾਂ, ਕਥਾ ਵਿਚਾਰਾਂ, ਕਵੀਸ਼ਰ ਸਾਹਿਬਾਨ ਸਾਰਿਆਂ ਨੇ ਆਪਣੀ ਹਾਜ਼ਰੀ ਲਵਾਉਣੀ ਆ। ਦੇਰ ਰਾਤ ਤੱਕ ਇਹ ਪ੍ਰੋਗਰਾਮ ਚੱਲਦੇ ਰਹਿਣਗੇ। ਇਸੇ ਤਹਿਤ ਹੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਵੱਡੇ ਵਿਸ਼ਾਲ ਪੱਧਰ ਤੇ ਸਮਾਗਮ ਮਨਾਏ ਜਾ ਰਹੇ, ਉਹ ਨਿਰੰਤਰ ਜਾਰੀ ਰਹਿਣਗੇ ਉਨੱਤੀ ਤਰੀਕ ਤੱਕ। ਇਸ ਤਰੀਕੇ ਦੇ ਨਾਲ ਹੀ ਇਸ ਆਪਾਂ ਇੱਥੇ ਵੀ ਜਿਹੜਾ ਉਨੱਤੀ ਤਰੀਕ ਨੂੰ ਇੱਕ ਸੀਸ ਸੰਸਕਾਰ ਦਾ ਜਿਹੜਾ ਸਮਾਗਮ ਰੱਖਿਆ ਗਿਆ ਹੈ, ਉਹ ਵੀ ਸ਼ਾਮੀ ਤਕਰੀਬਨ ਚਾਰ ਵਜੇ ਤੋਂ ਲੈ ਕੇ ਦੇਰ ਰਾਤ ਤੱਕ ਜਿਹੜਾ ਕਾਰਜ ਚੱਲੇਗਾ। ਉਸ ਤਹਿਤ ਵੀ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉਸ ਦਿਨ ਵੀ ਆਣ ਕੇ ਆਪਣੀਆਂ ਜ਼ਰੂਰ ਹਾਜ਼ਰੀਆਂ ਲਵਾਓ, ਗੁਰੂ ਦੀ ਖੁਸ਼ੀ ਪ੍ਰਾਪਤ ਕਰੋ, ਗੁਰੂ ਦੀ ਦਿੱਤੀ ਹੋਈ ਸ਼ਹਾਦਤ ਨੂੰ ਆਪਣੇ ਹਿਰਦੇ 'ਚ ਸਮੋ ਕੇ ਉਹਨਾਂ ਦੇ ਦੱਸੇ ਨਕਸ਼ੇ ਕਦਮਾਂ ਦੇ ਉੱਤੇ ਚੱਲਣ ਦਾ ਪ੍ਰਣ ਕਰੀਏ। ਗੁਰੂ ਰਾਮ ਰਹਿਮਤ ਕਰਨ, ਸਿੱਖ ਕੌਮ ਨੂੰ ਸਦਾ ਚੜ੍ਹਦੀ ਕਲਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਦਾ ਚੜ੍ਹਦੀ ਕਲਾ ਕਰਨ, ਸਾਰੀ ਸਿੱਖ ਕੌਮ ਇੱਕ ਝੰਡੇ ਥੱਲੇ ਇਕੱਤਰ ਹੋ ਕੇ ਆਪਣੇ ਪੁਰਖਿਆਂ ਨੂੰ ਯਾਦ ਕਰਦੀ ਰਹੇ, ਆਪਣੇ ਪੁਰਖਿਆਂ ਦੇ ਦਿਨ ਦਿਹਾੜੇ ਮਨਾਉਂਦੀ ਰਹੇ। ਇਹੀ ਸਾਡੀ ਅਪੀਲ ਹੈ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰ ਟੁੱਟ ਵਰਤਾਏ ਜਾ ਰਹੇ ਹੈ ਔਰ ਸੰਗਤਾਂ ਬੜੀ ਸ਼ਰਧਾ ਭਾਵਨਾਵਾਂ ਨਾਲ ਆ ਕੇ ਲੰਗਰ ਘਰ ਦੇ ਵਿੱਚ ਸੇਵਾ ਕਰ ਰਹੀ ਹੈ। ਲੰਗਰ ਪਕਾਉਣ ਦੀ, ਲੰਗਰ ਵਰਤਾਉਣ ਦੀ, ਸਬਜ਼ੀਆਂ ਕੱਟਣ ਦੀ ਔਰ ਬਰਤਨ, ਜੂਠੇ ਬਰਤਨ ਮਾਂਜਣ ਦੀ ਸੇਵਾ, ਲੋਹ ਤੇ ਪ੍ਰਸ਼ਾਦੇ ਤਿਆਰ ਕਰਨ ਦੀ ਸੇਵਾ। ਤੋਂ ਇਹ ਸੰਗਤਾਂ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਤਿਆਰੀਆਂ ਚੱਲ ਰਹੀਆਂ ਸਨ, ਤੇ ਸੰਗਤਾਂ ਵੱਲੋਂ ਲਗਾਤਾਰ ਇਹਨਾਂ ਤਿਆਰੀਆਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ। ਗੁਰੂਆਂ ਦੀ, ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣਿਆ ਜਾ ਰਿਹਾ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸ਼ਰਧਾਲੂ ਪ੍ਰਸ਼ਾਦੇ ਤਿਆਰ ਕਰਨ ਦੀ ਸੇਵਾ, ਦਾਲਾਂ, ਸਬਜ਼ੀਆਂ, ਪਕੌੜੇ, ਚਾਹ ਆਦਿ ਤਿਆਰ ਕਰਨ ਦੀ ਸੇਵਾ ਕਰ ਰਹੇ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਣਾ, ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਮੁਮਕਿਨ ਹੈ।
ਬਿਲਕੁਲ ਜੀ ਬਿਲਕੁਲ, ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇਹ ਸਭ ਹੁੰਦਾ ਹੈ ਜੀ। ਉਹਨਾਂ ਦੀ ਕਿਰਪਾ ਨਾਲ ਹੀ ਅਸੀਂ ਸਾਰੇ ਇੱਥੇ ਸੇਵਾ ਕਰਦੇ ਹਾਂ ਜੀ। ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਹੁੰਦਾ ਜੀ। ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਜੀ ਸਹਾਇ। ਅੱਜ ਉਹ ਦਿਹਾੜਾ ਹੈ, ਇਹਨਾਂ ਦੀ ਸ਼ਹਾਦਤ ਨੂੰ ਬਹੁਤ ਬਹੁਤ ਪ੍ਰਣਾਮ, ਕੋਟਿ ਕੋਟਿ ਪ੍ਰਣਾਮ। ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ, ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਨ ਦੇ ਲਈ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਚਾਂਦਨੀ ਚੌਂਕ ਦਿੱਲੀ, ਸ਼੍ਰੀ ਅਨੰਦਪੁਰ ਸਾਹਿਬ, ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਸ਼੍ਰੀ ਅੰਮ੍ਰਿਤਸਰ ਸਾਹਿਬ ਸਮੇਤ ਵੱਖ-ਵੱਖ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੀ ਹੈ। ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ, ਲਸਾਨੀ ਸ਼ਹਾਦਤ ਨੂੰ ਸਿਜਦਾ ਕਰ ਰਹੀ ਹੈ, ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣ ਰਹੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।